ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਇਸ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਇਨਸਾਨ ਦੇ ਬਾਰੇ, ਜੇਕਰ ਉਹ ਵਿਅਕਤੀ ਆਪਣੀ ਸੂਝ-ਬੂਝ ਨਾਲ ਇੱਕ ਫੈਸਲਾ ਨਾ ਲੈਂਦਾ ਤਾਂ ਸ਼ਾਇਦ ਤੀਸਰਾ ਵਿਸ਼ਵ ਯੁੱਧ ਹੋ ਚੁੱਕਿਆ ਹੁੰਦਾ ਅਤੇ ਧਰਤੀ ਦੇ ਹਾਲਾਤ ਬਹੁਤ ਮਾੜੇ ਹੋ ਗਏ ਹੋਣੇ ਸੀ। ਇਸ ਵਿਅਕਤੀ ਦੇ ਇੱਕ ਫੈਸਲੇ ਨੇ ਤੀਸਰਾ ਵਿਸ਼ਵ ਯੁੱਧ ਹੁੰਦੇ ਹੁੰਦੇ ਰੋਕ ਦਿੱਤਾ। ਇਹ ਸਭ ਕਿਵੇਂ ਹੋਇਆ, ਇਸ ਨੂੰ ਜਾਣਨ ਲਈ ਪੂਰੀ ਵੀਡੀਓ ਅੰਤ ਤੱਕ ਜ਼ਰੂਰ ਵੇਖਿਓ। ਗੱਲ ਹੈ ਅੱਜ ਤੋਂ ਲਗਭਗ ਛੇ ਦਹਾਕੇ ਪਹਿਲਾਂ ਦੀ। ਇੱਕ ਰਸ਼ੀਅਨ ਪਣਡੁੱਬੀ ਅਧਿਕਾਰੀ ਵੈਸਲੀ ਅਲੈਗਜ਼ੈਂਡਰੋਵ ਆਰਕੀਪੋਵ ਦੇ ਲਏ ਇੱਕ ਫੈਸਲੇ ਨੇ ਦੁਨੀਆ ਦੀ ਕਿਸਮਤ ਬਦਲ ਕੇ ਰੱਖ ਦਿੱਤੀ। ਉੱਨੀ ਸੌ ਬਾਹਠ ਦੇ ਵਿੱਚ ਅਮਰੀਕਾ ਨੇ ਕਿਊਬਾ ਦੇਸ਼ ਦੇ ਕਾਸਤਰੋ ਸ਼ਾਸਨ ਨੂੰ ਉਖਾੜਨ ਲਈ ਕਿਊਬਾ ਦੇ ਬੇ ਆਫ ਪਿਗਸ ਵਿੱਚ ਹਮਲਾ ਕੀਤਾ, ਜੋ ਕਿ ਅਸਫਲ ਰਿਹਾ। ਇਸ ਤੋਂ ਬਾਅਦ ਜਦੋਂ ਅਮਰੀਕਾ ਦੇ ਕੈਨੇਡੀ ਪ੍ਰਸ਼ਾਸਨ ਨੇ ਆਪਰੇਸ਼ਨ ਮੋਂਗੂਜ਼ ਦੀ ਯੋਜਨਾ ਬਣਾਈ ਸੀ, ਤਾਂ ਜੁਲਾਈ ਉੱਨੀ ਸੌ ਬਾਹਠ ਵਿੱਚ ਸੋਵੀਅਤ ਸੰਘ ਦੇ ਸੈਕਟਰੀ ਨਿਕਿਤਾ ਖਰੂਸ਼ਚੇਵ ਨੇ ਕਿਊਬਾ ਦੇ ਪ੍ਰਧਾਨ ਮੰਤਰੀ ਫਿਦੇਲ ਕਾਸਤਰੋ ਨਾਲ ਇੱਕ ਗੁਪਤ ਸਮਝੌਤਾ ਕੀਤਾ ਕਿ ਸੋਵੀਅਤ ਸੰਘ ਕਿਊਬਾ ਦੇ ਕਿਸੇ ਵੀ ਭਵਿੱਖੀ ਹਮਲੇ ਨੂੰ ਰੋਕਣ ਦੀ ਕੋਸ਼ਿਸ਼ ਲਈ ਇੱਥੇ ਆਪਣੀਆਂ ਮਿਜ਼ਾਈਲਾਂ ਦੀਆਂ ਸਾਈਟਾਂ ਦਾ ਨਿਰਮਾਣ ਕਰੇਗਾ। ਗਰਮੀਆਂ ਦੇ ਅਖੀਰ ਵਿੱਚ ਇਹ ਨਿਰਮਾਣ ਹੋਣਾ ਸ਼ੁਰੂ ਹੋ ਗਿਆ, ਪਰ ਯੂ ਐਸ ਇੰਟੈਲੀਜੈਂਸ ਨੇ ਰੂਟੀਨ ਨਿਗਰਾਨੀ ਉਡਾਣਾਂ ਦੇ ਦੌਰਾਨ ਕਿਊਬਾ ਉੱਤੇ ਇੱਕ ਆਮ ਸੋਵੀਅਤ ਹਥਿਆਰਾਂ ਦੇ ਨਿਰਮਾਣ ਦੇ ਸਬੂਤ ਲੱਭੇ। ਹਾਲਾਂਕਿ ਸੋਵੀਅਤ ਸੰਘ ਕਿਊਬਾ ਨੂੰ ਕਿਸੇ ਭਵਿੱਖੀ ਹਮਲੇ ਤੋਂ ਬਚਾਉਣ ਲਈ ਹੀ ਮਿਜ਼ਾਈਲ ਸਾਈਟਾਂ ਦਾ ਨਿਰਮਾਣ ਕਰ ਰਿਹਾ ਸੀ, ਪਰ ਅਮਰੀਕਾ ਨੂੰ ਇਹ ਲੱਗਿਆ ਕਿ ਸ਼ਾਇਦ ਸੋਵੀਅਤ ਸੰਘ ਸਾਡੇ ਤੇ ਹੀ ਹਮਲਾ ਕਰਨ ਦੀ ਤਿਆਰੀ ਵਿੱਚ ਹੈ। ਜਦੋਂ ਅਮਰੀਕਾ ਨੇ ਆਪਣੇ ਜਹਾਜ਼ ਨਿਗਰਾਨੀ ਲਈ ਭੇਜੇ ਤਾਂ ਉਹਨਾਂ ਨੇ ਦੇਖਿਆ ਕਿ ਇੱਥੇ ਸੋਵੀਅਤ ਸੰਘ ਦੇ I L ਅਠਾਈ ਬੰਬਰ ਸ਼ਾਮਲ ਹਨ ਅਤੇ ਚਾਰ ਸਤੰਬਰ ਉੱਨੀ ਸੌ ਬਾਹਠ ਨੂੰ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਕਿਊਬਾ ਵਿੱਚ ਅਪਮਾਨਜਨਕ ਹਥਿਆਰਾਂ ਦੀ ਸ਼ੁਰੂਆਤ ਦੇ ਵਿਰੁੱਧ ਵਿੱਚ ਇੱਕ ਜਨਤਕ ਚੇਤਾਵਨੀ ਦੇ ਦਿੱਤੀ ਸੀ। ਚੇਤਾਵਨੀ ਦੇ ਬਾਵਜੂਦ ਵੀ ਚੌਦਾਂ ਅਕਤੂਬਰ ਨੂੰ ਇੱਕ ਅਮਰੀਕੀ ਜਹਾਜ਼ ਯੂ ਐਸ ਯੂ ਟੂ ਨੇ ਕਿਊਬਾ ਵਿੱਚ ਨਿਰਮਾਣ ਅਧੀਨ ਮੱਧਮ ਰੇਂਜ ਅਤੇ ਵਿਚਕਾਰਲੀ ਰੇਂਜ ਦੀਆਂ ਬੈਲਿਸਟਿਕ ਪਰਮਾਣੂ ਮਿਜ਼ਾਈਲਾਂ, ਜਿਨ੍ਹਾਂ ਨੂੰ ਐਮ ਆਰ ਬੀ ਐਮਜ਼ ਅਤੇ I R B ਐਮਜ਼ ਵੀ ਕਿਹਾ ਜਾਂਦਾ ਹੈ, ਇਹਨਾਂ ਦੀਆਂ ਸਾਈਟਾਂ ਨੂੰ ਸਪਸ਼ਟ ਤੌਰ ਤੇ ਦੇਖਿਆ ਅਤੇ ਕਈ ਤਸਵੀਰਾਂ ਵੀ ਲਈਆਂ। ਜਦੋਂ ਇਹਨਾਂ ਤਸਵੀਰਾਂ ਨੂੰ ਵਾਈਟ ਹਾਊਸ ਵਿੱਚ ਪੇਸ਼ ਕੀਤਾ ਗਿਆ ਤਾਂ ਅਮਰੀਕਾ ਅਤੇ ਰੂਸ ਇੱਕ ਦੂਜੇ ਦੇ ਵਿਰੁੱਧ ਹੋ ਗਏ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਕਿਊਬਾ ਤੋਂ ਫਲੋਰੀਡਾ ਦੇ ਕਿਨਾਰਿਆਂ ਦੀ ਦੂਰੀ ਸਿਰਫ ਡੇਢ ਸੌ ਕਿਲੋਮੀਟਰ ਹੈ, ਤਾਂ ਅਮਰੀਕਾ ਨੂੰ ਇਹ ਡਰ ਸੀ ਕਿ ਸ਼ਾਇਦ ਸੋਵੀਅਤ ਸੰਘ ਭਵਿੱਖ ਲਈ ਯੁੱਧ ਦੀ ਤਿਆਰੀ ਕਰ ਰਿਹਾ ਹੈ ਤੇ ਸਾਡੇ ਬਹੁਤ ਨੇੜੇ ਆ ਕੇ ਆਪਣੀਆਂ ਮਿਜ਼ਾਈਲਾਂ ਨੂੰ ਇੱਥੇ ਮਿਜ਼ਾਈਲ ਸਾਈਟਾਂ ਉੱਪਰ ਰੱਖ ਰਿਹਾ ਹੈ। ਪਰ ਸੋਵੀਅਤ ਸੰਘ ਸਿਰਫ ਕਿਊਬਾ ਦੀ ਰੱਖਿਆ ਲਈ ਮਿਜ਼ਾਈਲ ਸਾਈਟਾਂ ਬਣਾ ਰਿਹਾ ਸੀ। ਇਹ ਉਹ ਯੁੱਗ ਸੀ ਜਦੋਂ ਦੋ ਮਹਾਨ ਵਿਸ਼ਵ ਸ਼ਕਤੀਆਂ ਅਮਰੀਕਾ ਅਤੇ ਸੋਵੀਅਤ ਯੂਨੀਅਨ ਫਲੋਰੀਡਾ ਦੇ ਤੱਟ ਤੋਂ ਸਿਰਫ ਡੇਢ ਸੌ ਕਿਲੋਮੀਟਰ ਦੂਰ ਕਿਊਬਾ ਵਿੱਚ ਸੋਵੀਅਤ ਪਰਮਾਣੂ ਹਥਿਆਰਬੰਦ ਮਿਜ਼ਾਈਲਾਂ ਦੀ ਮੌਜੂਦਗੀ ਨੂੰ ਲੈ ਕੇ ਜੰਗ ਦੇ ਕੰਢੇ ਤੇ ਖੜ੍ਹੇ ਸਨ। ਜੁਲਾਈ ਉੱਨੀ ਸੌ ਬਾਹਠ ਵਿੱਚ ਸੋਵੀਅਤ ਯੂਨੀਅਨ ਦੁਆਰਾ ਕਿਊਬਾ ਵਿੱਚ ਮਿਜ਼ਾਈਲ ਭੇਜਣ ਅਤੇ ਸੋਵੀਅਤ ਟੈਕਨੀਸ਼ੀਅਨਾਂ ਦੀ ਮਦਦ ਨਾਲ ਉੱਥੇ ਨਵੀਆਂ ਫੌਜੀ ਸਹੂਲਤਾਂ ਦੇ ਨਿਰਮਾਣ ਬਾਰੇ ਜਾਣਨ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਕਿਊਬਾ ਦੀ ਜਲ ਸੈਨਾ ਦੀ ਨਾਕਾਬੰਦੀ ਦਾ ਐਲਾਨ ਕਰ ਦਿੱਤਾ। ਸਤਾਈ ਅਕਤੂਬਰ ਉੱਨੀ ਸੌ ਬਾਹਠ ਤੱਕ ਦੋਵਾਂ ਧਿਰਾਂ ਵਿਚਕਾਰ ਤਣਾਅ ਇੱਕ ਬਿੰਦੂ ਤੱਕ ਵੱਧ ਗਿਆ ਸੀ, ਜਿੱਥੇ ਅਮਰੀਕੀ ਜੰਗੀ ਜਹਾਜ਼ਾਂ ਨੇ ਇੱਕ ਸੋਵੀਅਤ ਪਣਡੁੱਬੀ ਬੀ ਉਣੰਜਾ ਉੱਤੇ ਵਿਸਫੋਟਕ ਸੁੱਟਣੇ ਸ਼ੁਰੂ ਕਰ ਦਿੱਤੇ ਸਨ, ਜਦੋਂ ਇਸ ਨੂੰ ਅਮਰੀਕੀ ਜਲ ਸੈਨਾ ਦੁਆਰਾ ਕੈਰੀਬੀਅਨ ਸੀ ਵਿੱਚ ਦੇਖਿਆ ਗਿਆ ਸੀ। ਯੂ ਐਸ ਨੇਵੀ ਨੇ ਪਣਡੁੱਬੀ ਨੂੰ ਸਤ੍ਹਾ ਤੇ ਚੜ੍ਹਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇਸ ਤੱਥ ਤੋਂ ਨਹੀਂ ਜਾਣੂ ਨਹੀਂ ਸਨ ਕਿ ਬੀ ਉਣੰਜਾ ਨੂੰ ਇੱਕ ਪਰਮਾਣੂ ਟਿਪਡ ਟੋਰਪੀਡੋ ਨਾਲ ਲੈਸ ਕੀਤਾ ਗਿਆ ਸੀ। ਇਹ ਉਹੀ ਪਰਮਾਣੂ ਬੰਬ ਸੀ ਜਿਸ ਨੇ ਹੀਰੋਸ਼ੀਮਾ ਨੂੰ ਤਬਾਹ ਕਰ ਦਿੱਤਾ ਸੀ। ਕੈਰੇਬੀਅਨ ਸਮੁੰਦਰ ਵਿੱਚ ਚਾਰ ਸੋਵੀਅਤ ਪਣਡੁੱਬੀਆਂ ਸਨ ਜਿਨ੍ਹਾਂ ਵਿੱਚ ਪਰਮਾਣੂ ਬੰਬ ਮੌਜੂਦ ਸਨ ਅਤੇ ਹਰੇਕ ਦੇ ਕਮਾਂਡਰ ਨੂੰ ਕਿਸੇ ਖਤਰੇ ਦੀ ਸਥਿਤੀ ਵਿੱਚ ਮਾਸਕੋ ਯਾਨੀ ਕਿ ਰੂਸ ਦੀ ਰਾਜਧਾਨੀ ਤੋਂ ਬਿਨਾਂ ਸਿੱਧੇ ਆਦੇਸ਼ ਪ੍ਰਾਪਤ ਕੀਤੇ ਬਿਨਾਂ ਕਾਰਵਾਈ ਕਰਨ ਅਤੇ ਉਹਨਾਂ ਦੀ ਵਰਤੋਂ ਕਰਨ ਦਾ ਅਧਿਕਾਰ ਸੀ। ਬੀ ਫਿਫਟੀ ਨਾਈਨ ਦਾ ਅਮਲਾ ਯਾਨੀ ਕਿ ਸਟਾਫ ਲਗਭਗ ਇੱਕ ਮਹੀਨੇ ਤੋਂ ਸਫ਼ਰ ਕਰ ਰਿਹਾ ਸੀ ਅਤੇ ਉਹ ਬਹੁਤ ਥੱਕ ਗਏ ਸਨ। ਉਹ ਆਪਣੇ ਆਪ ਨੂੰ ਅਪ ਟੂ ਡੇਟ ਰੱਖਣ ਵਿੱਚ ਅਸਫਲ ਰਹੇ ਕਿਉਂਕਿ ਕੁਝ ਤਕਨੀਕੀ ਮੁੱਦਿਆਂ ਦੇ ਨਤੀਜੇ ਵਜੋਂ ਉਹਨਾਂ ਦਾ ਰੂਸ ਦੀ ਰਾਜਧਾਨੀ ਮਾਸਕੋ ਨਾਲ ਕੰਟੈਕਟ ਨਹੀਂ ਹੋ ਰਿਹਾ ਸੀ ਅਤੇ ਇਹ ਸੋਵੀਅਤ ਸੰਘ ਦੀਆਂ ਚਾਰੋਂ ਪਣਡੁੱਬੀਆਂ ਹੁਣ ਕੈਰੇਬੀਅਨ ਸੀ ਸੀ ਦੇ ਬਿਲਕੁਲ ਨੀਚੇ ਸਨ। ਅਮਰੀਕੀ ਫੌਜਾਂ ਦੁਆਰਾ ਡੂੰਘਾਈ ਨਾਲ ਚਾਰਜ ਛੱਡਣ ਦੇ ਕਾਰਨ ਬੀ ਫਿਫਟੀ ਨਾਈਨ ਚਾਲਕ ਦਲ ਨੂੰ ਧਮਾਕਿਆਂ ਦੀ ਇੱਕ ਨਵੀਂ ਲਹਿਰ ਸੁਣੀ ਅਤੇ ਇਹਨਾਂ ਚਾਰੋਂ ਪਣਡੁੱਬੀਆਂ ਨੂੰ ਇਹ ਲੱਗਿਆ ਕਿ ਸ਼ਾਇਦ ਅਮਰੀਕਾ ਨੇ ਸਾਡੇ ਉੱਪਰ ਪਰਮਾਣੂ ਹਮਲਾ ਕਰ ਦਿੱਤਾ ਹੈ। ਸੋਵੀਅਤ ਸੰਘ ਦੇ ਅਧਿਕਾਰੀ ਵੈਲੈਂਟਿਨ ਸਾਵਿਟਸਕੀ, ਜੋ ਕਿ ਇਹਨਾਂ ਚਾਰ ਪਣਡੁੱਬੀਆਂ ਵਿੱਚੋਂ ਇੱਕ ਤੇ ਸਵਾਰ ਸੀ, ਉਸਨੇ ਗਲਤ ਅੰਦਾਜ਼ਾ ਲਗਾਇਆ ਕਿ ਸ਼ਾਇਦ ਅਮਰੀਕਾ ਅਤੇ ਉਹਨਾਂ ਦੇ ਦੇਸ਼ ਦੇ ਵਿਚਕਾਰ ਪਰਮਾਣੂ ਯੁੱਧ ਸ਼ੁਰੂ ਹੋ ਚੁੱਕਿਆ ਹੈ। ਇਹਨਾਂ ਚਾਰੋਂ ਪਣਡੁੱਬੀਆਂ ਦੇ ਅਧਿਕਾਰੀਆਂ ਨੂੰ ਪੂਰਾ ਪੂਰਾ ਅਧਿਕਾਰ ਦਿੱਤਾ ਗਿਆ ਸੀ ਕਿ ਜੇਕਰ ਇਹਨਾਂ ਦਾ ਰੂਸ ਦੀ ਰਾਜਧਾਨੀ ਨਾਲ ਕੋਈ ਵੀ ਸੰਪਰਕ ਨਾ ਹੋਵੇ ਤਾਂ ਇਹ ਆਪਣਾ ਫੈਸਲਾ ਲੈ ਕੇ ਦੂਸਰੇ ਦੇਸ਼ ਉੱਪਰ ਹਮਲਾ ਕਰ ਸਕਦੇ ਹਨ। ਇਸੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਚਾਰੋਂ ਪਣਡੁੱਬੀਆਂ ਵਿੱਚੋਂ ਇੱਕ ਦੇ ਅਧਿਕਾਰੀ ਵੈਲੈਂਟਿਨ ਸਾਵਿਟਸਕੀ ਨੇ ਅੰਦਾਜ਼ਾ ਲਗਾਇਆ ਕਿ ਸਾਨੂੰ ਹੁਣ ਅਮਰੀਕਾ ਉੱਪਰ ਹਮਲਾ ਕਰ ਦੇਣਾ ਚਾਹੀਦਾ ਹੈ ਅਤੇ ਉਸਨੇ ਬਾਕੀ ਤਿੰਨ ਪਣਡੁੱਬੀਆਂ ਦੇ ਅਧਿਕਾਰੀਆਂ ਨੂੰ ਵੀ ਪੁੱਛਿਆ। ਇਹਨਾਂ ਚਾਰਾਂ ਵਿੱਚੋਂ ਇੱਕ ਪਣਡੁੱਬੀ ਦੇ ਅਧਿਕਾਰੀ ਨੇ ਇਸ ਨੂੰ ਮਨ੍ਹਾ ਕਰ ਦਿੱਤਾ ਅਤੇ ਹੁਣ ਗੱਲ ਸਿਰਫ ਤਿੰਨ ਪਣਡੁੱਬੀਆਂ ਦੇ ਵਿਚਕਾਰ ਸੀ। ਇਹਨਾਂ ਵਿੱਚੋਂ ਦੋ ਪਣਡੁੱਬੀਆਂ ਹਮਲਾ ਕਰਨ ਲਈ ਤਿਆਰ ਸਨ ਅਤੇ ਤੀਜੀ ਪਣਡੁੱਬੀ ਦੇ ਅਧਿਕਾਰੀ ਦਾ ਫੈਸਲਾ ਹਜੇ ਬਾਕੀ ਸੀ। ਹੁਣ ਅਮਰੀਕਾ ਉੱਪਰ ਹਮਲਾ ਕਰਨ ਦਾ ਫੈਸਲਾ ਤੀਸਰੀ ਪਣਡੁੱਬੀ ਦੇ ਅਧਿਕਾਰੀ ਵੈਸਲੀ ਅਲੈਗਜ਼ੈਂਡਰੋਵਿਚ ਆਰਕੀਪੋਵ ਦੇ ਹਾਂ ਜਾਂ ਨਾ ਕਰਨ ਉੱਪਰ ਹੀ ਡਿਪੈਂਡ ਸੀ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਸੋਵੀਅਤ ਸੰਘ ਦੇ ਅਧਿਕਾਰੀ ਵੈਲੈਂਟਿਨ ਸਾਵਿਟਸਕੀ, ਜਿਸ ਨੇ ਗਲਤ ਅੰਦਾਜ਼ਾ ਲਗਾਇਆ ਅਤੇ ਉਸਨੇ ਬੀ ਫਿਫਟੀ ਨਾਈਨ ਦੇ ਸਭ ਤੋਂ ਵੱਡੇ ਹਥਿਆਰ ਦਸ ਕਿਲੋ ਟਨ ਦੇ ਪਰਮਾਣੂ ਟੋਰਪੀਡੋ ਨੂੰ ਇੱਕ ਅਮਰੀਕੀ ਵਿਸ਼ਾਲ aircraft carrier U S S Rudolph ਨੂੰ ਨਿਸ਼ਾਨਾ ਬਣਾਉਣ ਲਈ ਗੋਲਾਬਾਰੀ ਕਰਨ ਦਾ ਆਦੇਸ਼ ਦਿੱਤਾ ਸੀ, ਜੋ ਕਿ ਯੂ ਐਸ ਟਾਸਕ ਫੋਰਸ ਦੀ ਅਗਵਾਈ ਕਰ ਰਿਹਾ ਸੀ। ਉਹਨਾਂ ਨੇ ਇਹੀ ਸੋਚਿਆ ਕਿ ਇਸੇ ਜੰਗੀ ਜਹਾਜ਼ ਦੇ ਉੱਪਰ ਹੀ ਪਰਮਾਣੂ ਟੋਰਪੀਡੋ ਨਾਲ ਹਮਲਾ ਕੀਤਾ ਜਾਵੇਗਾ। ਜਦੋਂ ਇਹ ਹਮਲਾ ਕਰਨ ਦਾ ਆਖਰੀ ਫੈਸਲਾ ਲੈਣ ਲਈ ਸਾਰੇ ਪਣਡੁੱਬੀਆਂ ਦੇ ਅਧਿਕਾਰੀਆਂ ਨੇ ਸੋਵੀਅਤ ਅਫਸਰ ਵਸੀਲੀ ਅਲੈਗਜ਼ੈਂਡਰੋਵਿਚ ਆਰਖੀਪੋਵ ਨੂੰ ਪੁੱਛਿਆ ਤਾਂ ਅਲੈਗਜ਼ੈਂਡਰੋਵਿਚ ਨੇ ਇਹ ਹਮਲਾ ਕਰਨ ਤੋਂ ਇਨਕਾਰ ਕਰ ਦਿੱਤਾ। ਆਰਖੀਪੋਵ ਨੇ ਇਹੀ ਦਲੀਲ ਦਿੱਤੀ ਕਿ ਪਣਡੁੱਬੀ ਖਤਰੇ ਵਿੱਚ ਨਹੀਂ ਹੈ, ਯੂ ਐਸ ਨੇਵੀ ਸਿਰਫ ਪਣਡੁੱਬੀ ਦੀ ਪਛਾਣ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਆਰਖੀਪੋਵ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹਨਾਂ ਨੇ ਮਾਸਕੋ ਤੋਂ ਲੰਮੇ ਸਮੇਂ ਤੋਂ ਆਰਡਰ ਨਹੀਂ ਲਏ ਹਨ ਅਤੇ ਅਮਰੀਕੀ ਜਲ ਸੈਨਾ ਤੇ ਪਰਮਾਣੂ ਟਾਰਪੀਡੋ ਨਾਲ ਗੋਲੀਬਾਰੀ ਕਰਨਾ ਵਿਨਾਸ਼ਕਾਰੀ ਕਦਮ ਹੋਵੇਗਾ। ਆਰਖੀਪੋਵ ਨੇ ਕਿਹਾ ਕਿ ਬੀ ਫਿਫਟੀ ਨਾਈਨ ਨੂੰ ਸਮੁੰਦਰ ਦੀ ਸਤ੍ਹਾ ਤੇ ਲਿਜਾਇਆ ਜਾਵੇਗਾ ਤਾਂ ਕਿ ਸਭ ਤੋਂ ਪਹਿਲਾਂ ਸੋਵੀਅਤ ਅਧਿਕਾਰੀ ਜੋ ਕਿ ਮਾਸਕੋ ਵਿੱਚ ਮੌਜੂਦ ਹਨ, ਉਹਨਾਂ ਨਾਲ ਸੰਪਰਕ ਕੀਤਾ ਜਾਵੇ। ਇਸ ਅਧਿਕਾਰੀ ਨੇ ਹਮਲਾ ਕਰਨ ਤੋਂ ਮਨ੍ਹਾ ਕਰ ਦਿੱਤਾ। ਹੁਣ ਚਾਰ ਵਿੱਚੋਂ ਦੋ ਪਣਡੁੱਬੀਆਂ ਹਮਲਾ ਕਰਨ ਲਈ ਤਿਆਰ ਸਨ ਅਤੇ ਦੋ ਨੇ ਮਨ੍ਹਾ ਕਰ ਦਿੱਤਾ ਸੀ। ਉਹਨਾਂ ਦੀ ਇਸ ਚੇਤਾਵਨੀ ਨੇ ਸੂਝਵਾਨ ਸਲਾਹ ਨਾਲ ਰੂਸੀ ਪਣਡੁੱਬੀ ਸਮੁੰਦਰ ਦੀ ਸਤ੍ਹਾ ਤੇ ਆਈ ਅਤੇ ਅਮਰੀਕੀ ਜਹਾਜ਼ ਨੇ ਵੀ ਇਹਨਾਂ ਤੇ ਕੋਈ ਹਮਲਾ ਨਹੀਂ ਕੀਤਾ ਅਤੇ ਨਾ ਹੀ ਕੋਈ ਜਾਂਚ ਕੀਤੀ। ਇਸ ਤੋਂ ਬਾਅਦ ਉਹਨਾਂ ਮਾਸਕੋ ਨਾਲ ਸੰਪਰਕ ਕੀਤਾ ਅਤੇ ਹਦਾਇਤਾਂ ਅਨੁਸਾਰ ਰੂਸੀਆਂ ਨੇ ਕਿਊਬਾ ਤੋਂ ਆਪਣਾ ਰਾਹ ਮੋੜ ਲਿਆ ਅਤੇ ਉਹ ਰੂਸ ਵੱਲ ਚੱਲ ਪਏ। ਅਗਲੇ ਦਿਨਾਂ ਵਿੱਚ ਇਹ ਤੈਅ ਹੋਇਆ ਕਿ ਅਮਰੀਕਾ ਕਿਊਬਾ ਵਿੱਚੋਂ ਆਪਣੀ ਨਾਕਾਬੰਦੀ ਹਟਾ ਲਵੇਗਾ ਅਤੇ ਸੋਵੀਅਤ ਪ੍ਰੀਮੀਅਰ ਖਰੁਸ਼ਚੇਵ ਨੇ ਵੀ ਸੋਵੀਅਤ ਸੰਘ ਦੁਆਰਾ ਕਿਊਬਾ ਵਿੱਚ ਬਣਾਏ ਗਏ ਮਿਸਾਈਲਾਂ ਦੇ ਟਿਕਾਣਿਆਂ ਨੂੰ ਖਤਮ ਕਰਨ ਦੀ ਪੇਸ਼ਕਸ਼ ਕੀਤੀ। ਇਸ ਤਰ੍ਹਾਂ ਇੱਕ ਵੱਡਾ ਸੰਕਟ ਟਲਿਆ ਅਤੇ ਪਰਮਾਣੂ ਯੁੱਧ ਦੇ ਡਰ ਦੀ ਥਾਂ ਇੱਕ ਹਲਕੀ ਸੁਲ੍ਹਾ ਸਫਾਈ ਨੇ ਲੈ ਲਈ। ਇਹ ਹਮਲਾ ਰੁਕਣ ਤੋਂ ਬਾਅਦ ਅਲੈਗਜ਼ੈਂਡਰੋਵਿਚ ਆਰਕੀਪੋਵ ਜਲ ਸੈਨਾ ਵਿੱਚ ਸੇਵਾ ਕਰਦੇ ਰਹੇ ਅਤੇ ਐਡਮਿਰਲ ਬਣਨ ਤੋਂ ਬਾਅਦ ਉੱਨੀ ਸੌ ਅੱਸੀ ਦੇ ਦਹਾਕੇ ਦੇ ਅੱਧ ਵਿੱਚ ਸੇਵਾ ਮੁਕਤ ਹੋ ਗਏ। ਉੱਨੀ ਸੌ ਨੜਿਨਵੇਂ ਵਿੱਚ ਰੇਡੀਏਸ਼ਨ ਕਾਰਨ ਹੋਣ ਵਾਲੀਆਂ ਸਿਹਤ ਸਮੱਸਿਆਵਾਂ ਕਾਰਨ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਦਾ ਕਾਰਨ ਉਹ ਰੇਡੀਏਸ਼ਨ ਹੀ ਸੀ ਜਿਸ ਦਾ ਸਾਹਮਣਾ ਉਹਨਾਂ ਨੂੰ ਆਪਣੇ ਜਲ ਸੈਨਾ ਕਰੀਅਰ ਦੌਰਾਨ ਕਰਨਾ ਪਿਆ ਸੀ। ਉਹਨਾਂ ਦੀ ਮੌਤ ਤੋਂ ਤਿੰਨ ਸਾਲ ਬਾਅਦ American Research and Archival Institute ਦੇ ਡਾਇਰੈਕਟਰ ਟੌਮ ਬਲੈਟਨ ਨੇ ਆਰਖੀਪੋਵ ਦੇ ਕਦਮ ਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਵਸੀਲੀ ਆਰਖੀਪੋਵ ਨਾਮਕ ਵਿਅਕਤੀ ਨੇ ਸੰਸਾਰ ਨੂੰ ਬਚਾਇਆ ਹੈ। ਅੱਜ ਬਹੁਤ ਸਾਰੇ ਲੋਕ ਮੰਨਦੇ ਹਨ ਕਿ ਜੇ ਬੀ ਫਿਫਟੀ ਨਾਈਨ ਦਾ ਪਰਮਾਣੂ ਟੋਰਪੀਡੋ ਲਾਂਚ ਕੀਤਾ ਗਿਆ ਹੁੰਦਾ ਤਾਂ ਸੰਸਾਰ ਇੱਕ ਪਰਮਾਣੂ ਯੁੱਧ ਵਿੱਚ ਦਾਖਲ ਹੁੰਦਾ, ਜੋ ਕਿ ਮਨੁੱਖਤਾ ਨੂੰ ਤਬਾਹ ਕਰ ਸਕਦਾ ਸੀ। ਦੋ ਹਜ਼ਾਰ ਸਤਾਰਾਂ ਵਿੱਚ ਉਹਨਾਂ ਦੀ ਮੌਤ ਤੋਂ ਕਈ ਸਾਲ ਬਾਅਦ ਆਰਖੀਪੋਵ ਨੂੰ ਫਿਊਚਰ ਆਫ ਲਾਈਫ ਇੰਸਟੀਚਿਊਟ ਨਾਮਕ ਯੂ ਐਸ ਆਧਾਰਿਤ ਸੰਸਥਾ ਦੁਆਰਾ ਫਿਊਚਰ ਆਫ ਲਾਈਫ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ, ਜਿਸ ਦੇ ਸਲਾਹਕਾਰ ਬੋਰਡ ਦੇ ਮੈਂਬਰਾਂ ਵਿੱਚ ਐਲੋਨ ਮਸਕ ਅਤੇ ਮੋਰਗਨ ਫਰੀਮੈਨ ਵਰਗੀਆਂ ਪ੍ਰਮੁੱਖ ਹਸਤੀਆਂ ਸ਼ਾਮਲ ਸਨ। ਦੋਸਤੋ, ਅੱਜ ਆਪ ਆਪਾਂ ਜਾਣਿਆ ਕਿ ਇੱਕ ਵਿਅਕਤੀ ਦੀ ਸੂਝ-ਬੂਝ ਅਤੇ ਸਮਝਦਾਰੀ ਭਰੇ ਫੈਸਲੇ ਨਾਲ ਦੁਨੀਆ ਵਿੱਚ ਤੀਸਰਾ ਯੁੱਧ ਹੁੰਦਾ ਹੁੰਦਾ ਕਿਵੇਂ ਰੁਕਿਆ। ਜੇਕਰ ਇਹ ਤੀਸਰਾ ਵਿਸ਼ਵ ਯੁੱਧ ਸ਼ੁਰੂ ਹੁੰਦਾ ਤਾਂ ਇਹ ਇੱਕ ਪਰਮਾਣੂ ਯੁੱਧ ਹੋਣਾ ਸੀ, ਜਿਸ ਦੇ ਨਤੀਜੇ ਬਹੁਤ ਭਿਆਨਕ ਹੋਣੇ ਸੀ। ਪਰ ਵਸੀਲੀ ਅਲੈਗਜ਼ੈਂਡਰੋਵਿਚ ਆਰਕੀਪੋਵ ਵਰਗੇ ਅਧਿਕਾਰੀ ਦੀ ਸੂਝ-ਬੂਝ ਅਤੇ ਸਹੀ ਫੈਸਲਾ ਲਏ ਜਾਣ ਦੇ ਕਾਰਨ ਇਹ ਯੁੱਧ ਰੁਕ ਗਿਆ। ਅਜਿਹੇ ਵਿਅਕਤੀਆਂ ਬਾਰੇ ਸਾਨੂੰ ਜਾਣਨਾ ਚਾਹੀਦਾ ਹੈ ਅਤੇ ਇਹਨਾਂ ਤੋਂ ਕੁਝ ਨਾ ਕੁਝ ਸਿੱਖਣਾ ਜ਼ਰੂਰ ਚਾਹੀਦਾ ਹੈ। ਦੋਸਤੋ, ਸਾਡੀ ਤੁਹਾਨੂੰ ਇੱਕ ਇਹ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਵੀਡੀਓ ਦੇਖਣ ਲਈ ਪ੍ਰੇਰਿਤ ਕਰਿਆ ਕਰੋ ਤਾਂ ਜੋ ਉਹਨਾਂ ਨੂੰ ਕੁਝ ਵਧੀਆ ਸਿੱਖਣ ਨੂੰ ਮਿਲੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।